ਸਾਰੀਆਂ ਚੀਜ਼ਾਂ ਝੋਲੇ ਵਿੱਚੋਂ ਕੱਢ ਕੇ ਗਫੂਰ ਨੇ ਮਾਂ ਨੂੰ ਫੜਾਉਂਦਿਆਂ ਕਿਹਾ, "ਇਹ ਰੱਖ ਲਓ, ਬਾਬਾ ਜੀ ਨੂੰ ਦੱਸਿਓ, ਹੱਟੀਓਂ ਸੀਖਾਂ ਦੀ ਡੱਬੀ ਲਿਆਉਣ ਲਈ ਆਪਾਂ ਨੂੰ ਬਾਬਾ ਜੀ ਤੋਂ ਪੈਸੇ ਨਹੀਂ ਮੰਗਣੇ ਪੈਣਗੇ।" "ਗਫੂਰ ਮੇਰਾ ਪੁੱਤ ਤਾਂ ਬੜਾ ਸਿਆਣਾ ਹੋ ਗਿਆ," ਪੈਸੇ ਫੜਾਉਂਦਿਆਂ ਮਾਂ ਜੀ ਨੇ ਕਿਹਾ। ਅਗਲੇ ਦਿਨ ਹਾਜ਼ਰੀ ਵੇਲੇ ਮਾਂ ਜੀ ਨੇ ਜਦੋਂ ਬੇਸਣੀ ਰੋਟੀ ਉੱਪਰ ਮੱਖਣੀ ਧਰ ਕੇ ਗਫੂਰ ਨੂੰ ਫੜਾਉਣ ਲੱਗੇ ਤਾਂ ਮਾਂ ਜੀ ਨੂੰ ਪੁੱਛਣ ਲੱਗਾ, "ਮਾਂ ਜੀ, ਪਟਿਆਲੇ ਵਾਲੇ ਵਾਪਸ ਕਦੋਂ ਜਾਣਗੇ?" "ਵੇ ਫਿੱਟੇ ਮੂੰਹ ਤੇਰੇ, ਮਸਾਂ ਤਾਂ ਤੇ ਮੇਰੇ ਜਵਾਕ ਆਏ ਨੇ, ਹੈਂ, ਤੈਨੂੰ ਅੱਜ ਜੇ ਮੱਖਣੀ ਭੋਰਾ ਘੱਟ ਮਿਲ ਗਈ ਤਾਂ ਪੁੱਛਣ ਲੱਗ ਗਿਆ ਕਦੋਂ ਜਾਣਗੇ।" ਮਾਂ ਜੀ ਨੇ ਕਿਹਾ, "ਚੱਲ ਕੋਈ ਨਾ।" ਇਹ ਸੁਣ ਕੇ ਗਫੂਰ ਚੁੱਪ ਕਰ ਗਿਆ, ਜਿਵੇਂ ਉਹਦੀ ਚੋਰੀ ਫੜੀ ਗਈ ਹੋਵੇ। ਦੂਰੋਂ ਦਰਵਾਜ਼ੇ ਵੱਲੋਂ ਸਾਈਂ ਨੂੰ ਆਉਂਦਾ ਦੇਖ ਕੇ ਬੋਲਿਆ, "ਆ ਗਿਆ ਹੁਣ ਮਣ ਰੋਟੀਆਂ ਖਾਣਾ।" "ਚੁੱਪ ਕਰ ਜਾ, ਰੋਟੀਆਂ ਤੇਰੇ ਪਿਓ ਦੀਆਂ ਨਹੀਂ ਖਾਂਦਾ, ਗਰੀਬ ਬੰਦਾ ਢਿੱਡ ਵੀ ਨਾ ਭਰੇ," ਸਾਈਂ ਨੇ ਕਿਹਾ। ਕੀ ਦੱਸਾਂ ਮਾਂ ਜੀ, ਇੱਕ ਦਿਨ ਮੇਰੇ ਨਾਲ ਇਹ ਘੁਲਾੜੀ 'ਤੇ ਚਲਿਆ ਗਿਆ। ਭਗਤੂ ਚਾਚੇ ਨੇ ਹਾਕ ਮਾਰ ਲਈ, "ਆ ਜਾਓ, ਤੱਤਾ ਤੱਤਾ ਗੁੜ ਖਾ ਲਓ।" "ਤੈਨੂੰ ਕੀ ਦੱਸਾਂ ਮਾਂ ਜੀ, ਇਹ ਤਾਂ ਮੰਡ ਗਿਆ ਗੁੜ ਖਾਣ, ਮੈਨੂੰ ਲੱਗਦਾ ਅੱਧੀ ਭੇਲੀ ਖਾ ਗਿਆ ਹੋਣਾ।" ਉਹ ਤਾਂ ਭਗਤੂ ਚਾਚੇ ਨੇ ਕਿਹਾ ਕਿ ਸਾਈਂ ਰਸ ਵੀ ਪੀ ਲੈ। ਫੇਰ ਲੱਗਾ ਰਸ ਪੀਣ, ਬਾਟੇ 'ਚ ਪਾ ਕੇ ਅੱਧਾ ਪੀਪਾ ਤਾਂ ਰਸ ਦਾ ਪੀ ਗਿਆ। ਮੈਨੂੰ ਸੰਗ ਜਿਹੀ ਲੱਗੀ ਜਾਵੇ ਵੀ ਭਗਤੂ ਚਾਚਾ ਕੀ ਆਖੂਗਾ ਵੀ ਇਹਨਾਂ ਨੇ ਕਦੇ ਗੁੜ ਨਹੀਂ ਖਾਧਾ, ਕਦੇ ਰਸ ਨਹੀਂ ਪੀਤਾ। ਫਿਰ ਗਫੂਰ ਨੇ ਮੰਗੂ ਕੱਟੀ ਲਈ ਲਿਆਂਦੀ ਗਾਨੀ ਉਹਨੂੰ ਦਿੱਤੀ ਅਤੇ ਕਿਹਾ ਵੀ ਇਹ ਗਾਨੀ ਕੱਟੀ ਦੇ ਗਲ 'ਚ ਪਾ ਦੇ, ਅਤੇ ਨਾਲੇ ਚਿੰਬੜ ਕੇ ਉਹਨੂੰ ਆਖਣ ਲੱਗਾ, "ਇਹ ਮੇਰੀ ਮੰਗੂ ਕੱਟੀ ਹੈ, ਦੇਖੀ ਤਾਂ ਜਾਈਂ, ਇਹ ਜਦੋਂ ਝੋਟੀ ਬਣੂਗੀ ਆਪਾਂ ਇਹਨੂੰ ਵੇਚਣਾ ਨਹੀਂ, ਘਰੇ ਹੀ ਰੱਖਾਂਗੇ।" ਅੱਜ ਮੈਂ ਸੋਚਦੀ ਹਾਂ ਕਿ ਉਹ ਵੀ ਇੱਕ ਜ਼ਿੰਦਗੀ ਸੀ। ਅਗਲੇ ਦਿਨ ਅਸੀਂ ਪਟਿਆਲੇ ਨੂੰ ਚਲੇ ਗਏ ਅਤੇ ਕਿੰਨੀ ਦੂਰ ਤਾਈਂ ਬਾਕੀ ਨਿਆਣੇ ਅਤੇ ਗਫੂਰ ਕਾਰ ਦੇ ਮਗਰ ਮਗਰ ਭੱਜਦੇ ਆਏ। ਨਹਿਰ ਜਾ ਕੇ ਪੁਲ ਚੜ੍ਹਨ ਲੱਗਿਆ, ਬਾਪੂ ਜੀ ਨੇ ਕਿਹਾ ਸਾਰੇ ਬੱਚਿਆਂ ਨੂੰ ਵੀ ਹੁਣ ਤੁਸੀਂ ਵਾਪਸ ਮੁੜ ਜਾਓ। ਚਲੋ ਅੱਗੇ ਆਪਾਂ ਕਹਾਣੀ ਸੁਣਦੇ ਹਾਂ। ਫਿਰ ਇੱਕ ਦਿਨ ਕੀ ਸੁਣਿਆ ਅਸੀਂ ਵੀ ਦੇਸ਼ ਆਜ਼ਾਦ ਹੋ ਗਿਆ ਅਤੇ ਅੰਗਰੇਜ਼ ਆਪਣੇ ਦੇਸ਼ ਨੂੰ ਮੁੜ ਰਹੇ ਸੀ, ਪਰ ਜਾਣ ਤੋਂ ਪਹਿਲਾਂ ਦੇਸ਼ ਨੂੰ ਦੋ ਹਿੱਸਿਆਂ ਵਿੱਚ ਵੰਡ ਗਏ। ਇੱਕ ਹਿੱਸੇ ਦਾ ਨਾਂ ਪਾਕਿਸਤਾਨ ਅਤੇ ਦੂਜੇ ਹਿੱਸੇ ਦਾ ਨਾਂ ਹਿੰਦੁਸਤਾਨ ਰੱਖਤਾ। ਦੂਜੇ ਪਾਸੇ ਦਾ ਨਾਂ ਜਦੋਂ ਹਿੰਦੁਸਤਾਨ ਰੱਖਿਆ ਤਾਂ ਹਿੰਦੂ ਜ਼ਿਆਦਾ ਸੀਗੇ। ਪਟਿਆਲੇ ਸਾਡੀ ਕੋਠੀ ਸ਼ਹਿਰ ਦੇ ਬਾਹਰ ਸੀਗੀ, ਉਹਦੇ ਆਲੇ ਦੁਆਲੇ ਪਹਿਰੇ ਸਨ। ਕੋਠੀ ਵੀ ਕੋਈ ਵੱਡੇ ਸਾਰੇ ਬਾਗ ਵਿੱਚ ਸੀ ਸਾਡੀ। ਸਾਡੇ ਤੱਕ ਇਹ ਖਬਰ ਪਹੁੰਚ ਪਹੁੰਚਦੀਆਂ ਸਨ ਕਿ ਪਾਕਿਸਤਾਨ ਵੱਲੋਂ ਹਿੰਦੂ ਜਿਹੜੇ ਸਿੱਖ ਕੱਢੇ, ਮਾਰੇ ਅਤੇ ਭਜਾਏ ਜਾ ਰਹੇ ਹੈ, ਜਾਓ ਆਪਣੇ ਹਿੰਦੁਸਤਾਨ ਵਿੱਚ। ਘਰਾਂ ਵਿੱਚ ਦੁਕਾਨਾਂ ਦੀ ਲੁੱਟ ਖਸੁੱਟ ਵੀ ਹੋ ਰਹੀ ਸੀ, ਧੀਆਂ ਭੈਣਾਂ ਦੀ ਇੱਜ਼ਤ ਵੀ ਲੁੱਟੀ ਜਾ ਰਹੀ ਸੀ। ਬਥੇਰਿਆਂ ਨੇ ਨਹਿਰਾਂ 'ਚ ਛਾਲਾਂ ਮਾਰਤੀਆਂ, ਕਿਸੇ ਨੇ ਖੂਹਾਂ 'ਚ ਛਾਲਾਂ ਮਾਰ ਦਿੱਤੀਆਂ, ਕਈ ਮਾਪਿਆਂ ਭਰਾਵਾਂ ਨੇ ਆਪ ਹੀ ਮਾਰ ਦਿੱਤੀਆਂ। ਉਸੇ ਤਰ੍ਹਾਂ ਹਿੰਦੁਸਤਾਨ ਵਿੱਚੋਂ ਵੀ ਮੁਸਲਮਾਨਾਂ ਨੂੰ ਉਹੋ ਜਿਹਾ ਵਰਤਾਵਾ ਕਰਕੇ ਪਾਕਿਸਤਾਨ ਭੇਜਿਆ ਜਾ ਰਿਹਾ ਸੀ। ਇਹਨਾਂ ਦਿਨਾਂ 'ਚ ਹੀ ਸਾਡਾ ਡਰਾਈਵਰ ਰਣਜੀਤ ਬਾਹਰੋਂ ਗਿਆਰਾਂ ਬਾਰਾਂ ਸਾਲ ਦਾ ਇੱਕ ਮਲੂਕ ਜਿਹੀ ਕੁੜੀ ਨੂੰ ਬਾਂਹ ਫੜ ਕੇ ਲਿਆਇਆ। ਅੰਦਰ ਆ ਕੇ ਬੀਜੀ ਨੂੰ ਕਹਿੰਦਾ, "ਬੀਜੀ, ਰਾਤ ਆਪਣੀ ਕੋਠੀ ਦੇ ਮਗਰ ਦੇ ਸਰਕੜੇ ਵਿੱਚੋਂ ਮੁਸਲਮਾਨਾਂ ਦਾ ਕਾਫਲਾ ਲੰਘਿਆ ਸੀ ਨਾ, ਸ਼ਾਇਦ ਮਲੇਰਕੋਟਲੇ ਵੱਲ ਭੱਜੇ ਜਾਂਦੇ ਹੋਣਗੇ। ਉੱਥੇ ਮੁਸਲਮਾਨਾਂ ਦਾ ਰਾਜ ਹੋਣ ਕਰਕੇ ਵੱਢ ਟੁੱਕ ਘੱਟ ਸੀ। ਰੌਲਾ ਸੁਣ ਕੇ ਮੈਨੂੰ ਜਦੋਂ ਜਾਗ ਆ ਗਈ ਅਤੇ ਜਦੋਂ ਸ਼ਹਿਰ ਕਾਫਲੇ 'ਤੇ ਧਾੜਵੀ ਟੁੱਟ ਪਏ ਸੀਗੇ, ਚੀਕ ਚਿਹਾੜਾ ਪੈ ਗਿਆ ਸੀ, ਹਵਾ ਵਿੱਚ ਫਾਇਰ ਹੋਏ ਸੀਗੇ, ਸ਼ਾਇਦ ਪੁਲਿਸ ਆ ਗਈ ਸੀ।
ਉਹ ਪਿਛਾਂਹ ਪਰਤੇ। ਹਨੇਰੇ ਵਿੱਚ ਹੀ ਕੁੜੀਆਂ ਬੁੜੀਆਂ ਸਾਰੀਆਂ ਅਗਾਂਹ ਲੰਘ ਗਈਆਂ। ਫਿਰ ਚੁੱਪ ਚਾਂਦ ਹੋ ਗਈ। ਸਵੇਰੇ ਜਦੋਂ ਮੈਂ ਉੱਧਰ ਗੇੜਾ ਮਾਰਨ ਗਿਆ ਤਾਂ ਕਈ ਲੋਕਾਂ ਵਿੱਚੋਂ ਵੱਢੇ ਟੁੱਕੇ ਪਏ ਸੀ ਉੱਥੇ ਅਤੇ ਬੜਾ ਅਜੀਬ ਜਿਹਾ ਮਾਹੌਲ ਹੋਇਆ ਪਿਆ ਸੀਗਾ। ਜੀਅ ਖਰਾਬ ਹੋ ਗਿਆ ਸਾਰਾ ਕੁਛ ਦੇਖ ਕੇ। ਉਹਨਾਂ ਵਿੱਚੋਂ ਇੱਕ ਇਹ ਕੁੜੀ ਪਈ ਸੀ। ਮੈਂ ਦੇਖਿਆ ਵੀ ਇਹਦੇ ਕੋਈ ਫੱਟ ਤਾਂ ਨਹੀਂ ਸੀ, ਸ਼ਾਇਦ ਇਹ ਡਰ ਕੇ ਬੇਹੋਸ਼ ਹੋ ਗਈ ਪਈ ਸੀ। ਮੈਂ ਬਾਂਹ ਬਾਂਹ ਫੜ ਕੇ ਉਠਾਇਆ, ਮੈਨੂੰ ਦੇਖ ਕੇ ਚੀਕਾਂ ਮਾਰਨ ਲੱਗ ਗਈ। ਮੈਂ ਆਖਿਆ, ਕਮਲੀਏ ਚੱਲ, ਤੈਨੂੰ ਬੀਜੀ ਕੋਲ ਲੈ ਕੇ ਚੱਲਾਂ। ਗੋਰੀ ਚਿੱਟੀ ਮਾੜਕੂ ਜਿਹੀ ਕੁੜੀ ਡਰੀ ਘਬਰਾਈ ਬਿਟਰ ਬਿਟਰ ਝਾਕੀ ਜਾਵੇ। ਬੈਠ ਜਾ ਪੁੱਤ, ਕੋਈ ਨਾ, ਕੁਰਸੀ 'ਤੇ ਬਹਿ ਜਾ। ਰਣਜੀਤ ਮਾਇਆ ਨੂੰ ਕੁਛ ਕਹਿ, ਇਹਨੂੰ ਕੁਛ ਖਾਣ ਨੂੰ ਦੇਵੇ, ਬੀਜੀ ਨੇ ਕਿਹਾ। ਬੀਜੀ ਦੇ ਕਹਿਣ ਤੋਂ ਬਾਅਦ ਪੁੱਛਿਆ ਉਹਨੇ ਵੀ ਕੀ ਨਾਂ ਹੈ ਤੇਰਾ? ਉਹਨੂੰ ਜਿਵੇਂ ਆਪਣਾ ਨਾਂ ਹੀ ਭੁੱਲ ਗਿਆ ਹੋਵੇ ਡਰਨ ਦੇ ਨਾਲ। ਮਜਾਲ ਹੈ ਇੱਥੇ ਕੋਈ ਤੈਨੂੰ ਹੱਥ ਲਾ ਜੇ, ਹੈਂ, ਕੀ ਨਾਂ ਹੈ ਪੁੱਤ ਤੇਰਾ? ਬੀਜੀ ਨੇ ਉਹਦੇ ਸਿਰ 'ਤੇ ਹੱਥ ਫੇਰਦਿਆਂ ਪੁੱਛਿਆ। ਜ਼ੀਨਤ, ਉਹਨੇ ਸਾਹ ਸਤਹੀਣ ਜਿਹੀ ਆਵਾਜ਼ 'ਚ ਆਵਾਜ਼ ਦਿੱਤਾ, ਜਿਵੇਂ ਮਰੀ ਜਿਹੀ ਆਵਾਜ਼ 'ਚ ਬੋਲੀ। ਤੇਰੇ ਅੱਬਾ ਦਾ ਕੀ ਨਾਂ ਹੈ? ਉਹ ਸਿਰਫ ਬੌਂਦਲਿਆਂ ਵਾਂਗ ਇੱਧਰ ਉੱਧਰ ਝਾਕ ਹੀ ਰਹੀ ਸੀ ਕਿ ਇੰਨੇ ਨੂੰ ਮਾਇਆ ਦੁੱਧ ਦਾ ਗਲਾਸ ਲੈ ਕੇ ਆ ਗਈ ਅਤੇ ਨਾਲੇ ਪਲੇਟ 'ਚ ਬਿਸਕੁਟ ਲੈ ਕੇ ਆਈ। ਬੇਜੀ ਨੇ ਜੀਨਤ ਨੂੰ ਕਿਹਾ, ਦੁੱਧ ਪੀ ਲੈ, ਨਾਲੇ ਬਿਸਕੁਟ ਖਾ ਲਾ। ਉਹਨੇ ਤੁਸੀਂ ਇੱਥੇ ਕਿੱਥੇ ਰਹਿੰਦੇ ਸੀ? ਸ਼ਾਹੀ ਸਮਾਧਾਂ ਕੋਲ, ਉਹਨੇ ਮਰੀਅਲ ਜਿਹੀ ਆਵਾਜ਼ 'ਚ ਕਿਹਾ। ਤੂੰ ਡਰ ਨਾ, ਕੁਝ ਖਾ ਲੈ। ਤੇਰੇ ਅੱਬਾ ਅਤੇ ਅੰਮੀ ਦਾ ਪਤਾ ਕਰਕੇ ਤੈਨੂੰ ਮਲੇਰਕੋਟਲੇ ਪਹੁੰਚਾ ਦੇਵਾਂਗੇ, ਬੀਜੀ ਨੇ ਕਿਹਾ। ਅੱਬਾ ਅਤੇ ਅੰਮੀ ਤਾਂ ਵੱਢ ਦਿੱਤੇ ਸੀ ਉਹਨਾਂ ਨੇ। ਉਹ ਰੋਣ ਲੱਗ ਪਈ। ਰਣਜੀਤ ਨੇ ਕਿਹਾ, ਬੀਜੀ, ਮਲੇਰਕੋਟਲਾ ਵੀ ਇਹ ਉੱਥੇ ਇਹਦਾ ਕੌਣ ਹੋਊਗਾ? ਮੈਂ ਇਹਨੂੰ ਆਪਣੇ ਕੋਲ ਹੀ ਰੱਖ ਲੈਂਦੇ ਹਾਂ ਹਾਲੇ, ਫਿਰ ਮੈਂ ਇਹਦੇ ਪਿੰਡ ਛੱਡ ਆਊਂਗਾ। ਦੋ ਤਿੰਨ ਦਿਨ ਸਾਡੇ ਘਰ ਹੀ ਰਹੀ। ਇੱਕ ਦਿਨ ਜਦੋਂ ਮੈਂ ਸਕੂਲੋਂ ਵਾਪਸ ਆਈ ਤਾਂ ਜੀਨਤ ਘਰ ਨਹੀਂ ਸੀ। ਪੁੱਛਣ 'ਤੇ ਬੀਜੀ ਨੇ ਦੱਸਿਆ ਕਿ ਤੇਰੇ ਬਾਪੂ ਜੀ ਨੇ ਮਲੇਰਕੋਟਲੇ ਕੋਈ ਰਿਸ਼ਤੇਦਾਰਾਂ ਇਹ ਪਤਾ ਕਰੇ ਹੈ, ਉਹਦੇ ਕੋਲ ਭੇਜ ਦਿੱਤੀ ਹੈ। ਮੈਂ ਪੁੱਛਿਆ, ਕਿਉਂ ਭੇਜੀ? ਮੁਸਲਮਾਨਾਂ ਦੀ ਕੁੜੀ ਨੂੰ ਲੁਕੋ ਕੇ ਨਹੀਂ ਸੀ ਅਸੀਂ ਰੱਖ ਸਕਦੇ? ਬੀਜੀ ਨੇ ਦੱਸਿਆ। ਜੀਨਤ ਦੇ ਜਾਣ ਤੋਂ ਬਾਅਦ ਬੀਜੀ ਔਖਾ ਔਖਾ ਮਹਿਸੂਸ ਕਰ ਰਹੇ ਸੀ। ਉਹ ਅੰਗਰੇਜ਼ਾਂ ਨੂੰ ਗਾਲ੍ਹਾਂ ਕੱਢ ਰਹੇ ਸੀ ਵੀ ਸਾਡੇ ਮੁਲਕ 'ਚ ਤਬਾਹੀ ਮਚਾ ਕੇ ਚਲੇ ਗਏ। ਉਹਨਾਂ ਨੂੰ ਕੀ ਥਿਆ ਗਿਆ? ਕਦੇ ਜੀਨ ਕਦੇ ਜਿਨਾਹ ਅਤੇ ਕਦੇ ਨਹਿਰੂ ਨੂੰ ਆਖਦੇ ਵੀ ਇਹਨਾਂ ਦੀਆਂ ਅੱਖਾਂ ਫੁੱਟੀਆਂ ਸੀ। ਕਦੇ ਕਦੇ ਆਖਦੇ, ਰੁੜ ਜਾਣੇ ਗਾਂਧੀ ਨੇ ਕਿਉਂ ਨਾ ਇਹ ਸਭ ਰੋਕਿਆ। ਕਦੇ ਕਦੇ ਕਿੰਨਾ ਕਿੰਨਾ ਚਿਰ ਪਾਠ ਕਰਦੇ ਰਹਿੰਦੇ। ਜ਼ੀਨਤ ਦਾ ਕੁਮਲਾਇਆ ਜਿਹਾ ਮੂੰਹ ਕਈ ਵਾਰੀ ਮੇਰੀਆਂ ਅੱਖਾਂ ਅੱਗੇ ਘੁੰਮ ਜਾਂਦਾ। ਉਹ ਬੜੀ ਵਾਰੀ ਯਾਦ ਆਉਂਦੀ ਮੈਨੂੰ। ਫਿਰ ਮਹੀਨੇ ਮਗਰੋਂ ਸਾਡਾ ਅਹਿਮਦ ਟਾਂਗੇ ਵਾਲਾ, ਜਿਹੜਾ ਮੈਨੂੰ ਪਰਦੇ ਵਾਲੇ ਟਾਂਗੇ ਵਿੱਚ ਸਕੂਲ ਛੱਡਣ ਜਾਂਦਾ ਸੀ, ਇੱਕ ਦਿਨ ਸਾਡੇ ਘਰੇ ਆਇਆ ਅਤੇ ਬੇਜੀ ਦੇ ਹੱਥਾਂ ਪੈਰੀਂ ਹੱਥ ਲਾ ਕੇ ਭੁੱਬਾਂ ਮਾਰ ਕੇ ਰੋ ਪਿਆ। ਬੇਜੀ ਦੇ ਬਾਪੂ ਜੀ ਨੇ ਬਥੇਰਾ ਉਹਨੂੰ ਚੁੱਪ ਕਰਵਾਇਆ। ਇਹ ਪਤਾ ਲੱਗਿਆ ਵੀ ਗੁੱਜਰਾਂ ਦੇ ਵਿਹੜੇ ਦੇ ਸਾਰੇ ਲੋਕ ਮਾਰ ਦਿੱਤੇ ਗਏ। ਬੇਜੀ ਕਹਿ ਰਹੀ ਸੀ, ਹਾਂ ਬੇਜੀ, ਮੇਰੀ ਅੰਮੀ, ਮੇਰੇ ਬੱਚੇ, ਤੁਹਾਡੀ ਨੂੰਹ ਸਾਰੇ ਮਾਰ ਦਿੱਤੇ। ਮੈਂ ਤਾਂ ਉੱਥੋਂ ਭੱਜ ਨਿਕਲਿਆ। ਖੇਤਾਂ ਵਿੱਚੋਂ ਦੀ ਲੰਘਦਾ ਹੋਇਆ ਰਾਤੋਂ ਰਾਤ ਮਲੇਰਕੋਟਲਾ ਪਹੁੰਚ ਗਿਆ। ਸ਼ੁਕਰ ਹੈ ਗੁਰੂ ਜੀ ਨੇ ਮਲੇਰਕੋਟਲੇ ਨੂੰ ਵਸਦਾ ਰਹਿਣ ਦਿੱਤਾ, ਤਾਂ ਹੀ ਤਾਂ ਉੱਧਰ ਕੋਈ ਨਹੀਂ ਜਾਂਦਾ। ਹਾਂ, ਅਹਿਮਦ ਜਦੋਂ ਸਰਹੰਦ ਵਿੱਚੋਂ ਦੀ ਗੁਰੂ ਨਿੱਕੇ ਜਿਹੇ ਬੱਚਿਆਂ ਨੂੰ ਲੈ ਕੇ ਮਾਰਨ ਲੱਗੇ ਸੀ, ਤਾਂ ਸਿਰਫ ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ। ਭਾਵੇਂ ਉਹ ਮਾਸੂਮਾਂ ਦੇ ਕਤਲ ਨੂੰ ਟਾਲ ਨਾ ਸਕਿਆ, ਪਰ ਮੁਸਲਮਾਨ ਹੁੰਦਿਆਂ ਵੀ ਉਹਨੇ ਇਹ ਕਾਰੇ ਦਾ ਵਿਰੋਧ ਕੀਤਾ ਸੀ। ਗੁਰੂ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਸਿਰਫ ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਮਾਰਿਆ ਨਾ ਹਾਅ ਦਾ ਨਾਅਰਾ ਮਾਰਿਆ ਹੈ, ਤਾਂ ਉਹਨਾਂ ਨੇ ਕਿਹਾ ਸੀ ਮਲੇਰਕੋਟਲਾ ਹਮੇਸ਼ਾ ਵਸਦਾ ਰਹੇਗਾ। ਬੀਜੀ ਨੇ ਦੱਸਿਆ। ਹਾਂ ਬੇਜੀ, ਤੁਸੀਂ ਠੀਕ ਕਹਿ ਰਹੇ ਹੋ। ਇਹਨਾਂ ਬੁਰੇ ਦਿਨਾਂ ਵਿੱਚ ਆਲੇ ਦੁਆਲੇ ਦੇ ਪਿੰਡਾਂ ਅਤੇ ਮਲੇਰਕੋਟਲੇ ਵਿੱਚ ਵਸਦੇ ਲੋਕਾਂ ਨੇ ਮਲੇਰਕੋਟਲੇ ਦੇ ਆਲੇ ਦੁਆਲੇ ਠੀਕਰੀ ਪਹਿਰਾ ਲਾਇਆ ਹੋਇਆ ਸੀ, ਤਾਂ ਜੋ ਜਨੂੰਨੀ ਅਤੇ ਲੁਟੇਰੇ ਇੱਧਰ ਨਾ ਮੂੰਹ ਕਰਨ, ਅਹਿਮਦ ਨੇ ਕਿਹਾ। ਫੇਰ ਅਹਿਮਦ, ਤੇਰਾ ਕੀ ਹਾਲ ਹੈ? ਨਾਲੇ ਮਾਇਆ ਰੋਟੀ ਪਾ ਕੇ ਦੇ ਅਹਿਮਦ ਨੂੰ, ਬੀਜੀ ਨੇ ਕਿਹਾ। ਹਾਲ ਕੀ ਹੋਣਾ ਬੀਜੀ, ਦਿਨੇ ਬੱਸਾਂ ਦੇ ਅੱਡੇ 'ਤੇ ਮਜ਼ਦੂਰੀ ਕਰਦਾ ਰਹਿੰਦਾ ਅਤੇ ਫਿਰ ਰਾਤ ਨੂੰ ਰਿਸ਼ਤੇਦਾਰਾਂ ਦੀ ਇੱਕ ਕੋਠੜੀ ਵਿੱਚ ਜਾ ਕੇ ਸੌਂ ਜਾਂਦਾ, ਅਹਿਮਦ ਨੇ ਕਿਹਾ। ਅਤੇ ਫਿਰ ਤੂੰ ਪਾਕਿਸਤਾਨ ਨਹੀਂ ਗਿਆ? ਬੀਜੀ ਨੇ ਪੁੱਛਿਆ। ਪਾਕਿਸਤਾਨ ਸਾਡਾ ਕੌਣ ਸੀ? ਨਿਰੇ ਪਾਕਿਸਤਾਨ ਨੂੰ ਕੀ ਰੋਟੀ ਦੀ ਥਾਂ ਪਾਕਿਸਤਾਨ ਖਾ ਲਾਂਗੇ, ਹੈਂ, ਕੱਪੜਿਆਂ ਦੀ ਥਾਂ ਪਾਕਿਸਤਾਨ ਪਾ ਲਾਂਗੇ। ਇੰਨੇ ਨੂੰ ਮਾਇਆ ਰੋਟੀ ਲੈ ਕੇ ਆ ਗਈ। ਰੋਟੀ ਫੜਦਿਆਂ ਅਹਿਮਦ ਬੋਲਿਆ, ਬੇਜੀ, ਜਰਨੈਲ ਸਾਹਿਬ ਦੇ ਦੋ ਪੁਰਾਣੇ ਪਜਾਮੇ ਕੁੜਤੇ ਵੀ ਦੇ ਦਿਓ। ਇਹ ਸੁਣ ਕੇ ਬੇਜੀ ਨੇ ਕਿਹਾ, ਹਾਂ ਪੁਰਾਣੇ ਕਿਉਂ, ਲੈ ਨਵੇਂ ਲੈ ਕੇ ਦੇਵਾਂਗੇ, ਤੂੰ ਸਾਡੇ ਕੋਲ ਕਿਉਂ ਨਹੀਂ ਆ ਜਾਂਦਾ ਇੱਥੇ? ਨਹੀਂ ਬੇਜੀ, ਪੁਰਾਣਾ ਸਭ ਕੁਝ ਹਰ ਵੇਲੇ ਯਾਦ ਆਉਂਦਾ ਰਹੂਗਾ, ਨਾਲੇ ਉੱਥੇ ਰਹਿੰਦੇ ਦਾ ਹੋ ਸਕਦਾ ਕਿਸੇ ਗਰੀਬ ਗੁਰਬੂ ਗੁੱਜਰਾਂ ਦੀ ਕੁੜੀ ਨਾਲ ਮੇਰਾ ਨਿਕਾਹ ਹੋ ਜਾਵੇ। ਚੱਲ ਕੋਈ ਨਾ, ਠੀਕ ਹੈ। ਉਸ ਦਿਨ ਬਾਪੂ ਜੀ ਨੇ ਸਾਈਂ ਅਤੇ ਗਫੂਰ ਦਾ ਪਤਾ ਕਰਨ ਲਈ ਇੱਕ ਸਿਪਾਹੀ ਨੂੰ ਭੇਜ ਦਿੱਤਾ। ਉਹਨੇ ਆ ਕੇ ਦੱਸਿਆ ਕਿ ਸਾਈਂ ਦਾ ਤਾਂ ਪਤਾ ਨਹੀਂ ਚੱਲਿਆ। ਗਫੂਰ ਨੂੰ ਪਹਿਲਾਂ ਤਾਂ ਮਾਂ ਨੇ ਅੰਦਰੋਂ ਲੁਕੋ ਰੱਖਿਆ ਸੀ, ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਟੋਲਿਆਂ ਦੇ ਟੋਲੇ ਹੰਕਾਰੇ ਹੋਏ ਸਿੱਖ ਮੁਸਲਮਾਨਾਂ ਨੂੰ ਲੱਭ ਰਹੇ ਕੇ ਮਾਰ ਰਹੇ ਨੇ, ਅਤੇ ਫਿਰ ਪਤਾ ਲੱਗਿਆ ਕਿ ਬਾਬਾ ਜੀ ਗਫੂਰ ਨੂੰ ਮਲੇਰਕੋਟਲੇ ਛੱਡ ਆਏ। ਉੱਥੇ ਉਹਨਾਂ ਨੇ ਲੋਕਾਂ ਤੋਂ ਪਤਾ ਕਰਕੇ ਗਫੂਰ ਦੇ ਮੰਡੀਆਂ ਪਿੰਡ ਤੋਂ ਆਏ ਅੰਮੀ ਅਤੇ ਅੱਬਾ ਨੂੰ ਵੀ ਲੱਭ ਲਿਆ। ਫਿਰ ਗਫੂਰ ਫੇਰ ਵੀ ਬਾਬਾ ਜੀ ਦੀਆਂ ਲੱਤਾਂ ਨੂੰ ਚਿੰਬੜ ਚਿੰਬੜ ਕੇ ਚੰਘਾੜਾ ਮਾਰਦਾ ਸੀ, ਆਖਦਾ ਸੀ, ਮੈਂ ਨਹੀਂ ਉੱਥੇ ਜਾਣਾ। ਬਾਬਾ ਜੀ ਇਹ ਕਹਿ ਕੇ ਉਸ ਨੂੰ ਛੱਡ ਕੇ ਆਏ ਵੀ ਜਦੋਂ ਟਿਕਾ ਟਿਕ ਟਿਕਾ ਜਿਹਾ ਹੋ ਗਿਆ ਤਾਂ ਵੀ ਮੈਂ ਤੈਨੂੰ ਲੈ ਆਊਂਗਾ। ਉਸ ਦਿਨ ਉਹ ਗਿਆ ਸੀ। ਉਸ ਦਿਨ ਮਾਂ ਜੀ ਨੇ ਰੋਟੀ ਵੀ ਨਹੀਂ ਖਾਧੀ। ਦੋ ਚਾਰ ਦਿਨ ਮਗਰਾਂ ਮਗਰੋਂ ਮਾਂ ਜੀ ਪਿੰਡੋਂ ਸਾਨੂੰ ਮਿਲਣ ਆਏ ਤਾਂ ਉਹਨਾਂ ਨੇ ਦੱਸਿਆ ਕਿ ਸਾਈਂ ਡਰਦਾ ਮਾਰਿਆ ਕਿਸੇ ਦੇ ਈਖ ਦੇ ਵਿੱਚ, ਯਾਨੀ ਗੰਨੇ ਦੇ ਖੇਤ ਵਿੱਚ ਲੁਕ ਗਿਆ ਸੀ। ਬਾਬਾ ਜੀ ਆਖਦੇ ਹੁੰਦੇ ਸੀ ਕਿ ਮੇਰੇ ਕੋਲ ਆ ਜਾਂਦਾ, ਮਜਾਲ ਸੀ ਕਿ ਕੋਈ ਉਹਨੂੰ ਹੱਥ ਵੀ ਲਾ ਦਿੰਦਾ। ਪੰਜਵੇਂ ਛੇਵੇਂ ਦਿਨ ਇੱਖ ਵਿੱਚੋਂ ਮਰਿਆ ਹੋਇਆ ਹੀ ਲੱਭਿਆ, ਉਹ ਵੀ ਕੁੱਤਿਆਂ ਦਾ ਚੂੰਡਿਆ ਹੋਇਆ ਸੀਗਾ। ਬਾਬਾ ਜੀ ਨੇ ਕੋਰੀ ਚਾਦਰ 'ਚ ਲਪੇਟ ਕੇ ਚੌਂ ਬੰਦਿਆਂ ਤੋਂ ਕਬਰਸਤਾਨ ਵਿੱਚ ਦਫਨਾ ਦਿੱਤਾ। ਲੋਕੀ ਆਖਦੇ ਨੇ ਕਿ ਉਹਨਾਂ ਨੇ ਪਹਿਲੀ ਵਾਰੀ ਬਾਬਾ ਜੀ ਦੀਆਂ ਅੱਖਾਂ ਵਿੱਚ ਹੰਝੂ ਦੇਖੇ ਸੀ। ਬਾਬਾ ਜੀ ਨੇ ਪਹਿਲਾਂ ਹੀ ਭਾਂਪ ਲਿਆ ਸੀ ਕਿ ਦੂਜੇ ਪਿੰਡਾਂ ਦੀ ਚਾਂਭਲੀ ਹੋਈ ਭੀੜ ਲੋਕਾਂ ਦੀ ਵੱਢ ਟੁੱਕ ਕਰਦੀ ਹੈ ਅਤੇ ਘਰਾਂ ਨੂੰ ਲੁੱਟਦੀ ਹੈ, ਸਾਡੇ ਪਿੰਡ ਵੀ ਆ ਵੜੀ ਤਾਂ ਇਹ ਬੜੀ ਮਾੜੀ ਗੱਲ ਹੋਵੇਗੀ। ਇਸ ਲਈ ਉਸਨੇ ਬਾਪੂ ਜੀ ਨੂੰ ਆਖ ਕੇ ਪਟਿਆਲੇ ਤੋਂ ਪੁਲਿਸ ਦੇ ਕੁਝ ਬੰਦੇ ਬੁਲਾ ਲਏ ਸੀ ਅਤੇ ਫਿਰ ਪਿੰਡ ਦੇ ਮੁਸਲਮਾਨ ਪਰਿਵਾਰ, ਜਿਸ ਵਿੱਚ ਸਭ ਤੋਂ ਪਹਿਲਾਂ ਬਦਰੇ ਗੁੱਜਰ ਦਾ ਪਰਿਵਾਰ, ਸਦੀਕ ਦਾ ਪਰਿਵਾਰ, ਅਤੇ ਉਹਨਾਂ ਦੇ ਰਿਸ਼ਤੇਦਾਰ, ਮਸੀਤ ਵਾਲੇ ਮੌਲਵੀ, ਸਾਬੂ, ਫੱਤੂ, ਬੁੜੀ ਦਾ ਪਰਿਵਾਰ ਅਤੇ ਇਹੋ ਜਿਹੇ ਹੋਰ ਮੁਸਲਮਾਨਾਂ ਦੇ ਪਰਿਵਾਰਾਂ ਨੂੰ ਇਕੱਠੇ ਕਰਕੇ ਪੁਲਿਸ ਦੇ ਨਾਲ ਮਲੇਰਕੋਟਲੇ ਛੱਡ ਆਏ ਸੀ। ਉਹਨਾਂ ਜਾਣ ਵਾਲਿਆਂ ਵਿੱਚੋਂ ਕੁਝ ਜਨਾਨੀਆਂ ਅਤੇ ਬੰਦੇ ਆਪਣੀ ਧਰੋਹਰ, ਰੁਪਈਆ, ਪੈਸਾ ਅਤੇ ਗਹਿਣੇ ਗੱਟੇ ਮਾਂ ਜੀ ਕੋਲ ਰੱਖ ਗਏ ਸੀਗੇ। ਉਹ ਕਹਿ ਰਹੇ ਸੀ ਕਿ ਜਦੋਂ ਅਮਨ ਚੈਨ ਹੋਇਆ ਤਾਂ ਅਸੀਂ ਆ ਕੇ ਲੈ ਜਾਵਾਂਗੇ, ਪਰ ਮਾਂ ਜੀ ਨਹੀਂ ਮੰਨੇ। ਉਹ ਕਹਿ ਰਹੇ ਸੀ, ਨਾ ਭਾਈ, ਸਵਾਸਾਂ ਗਰਾਸਾਂ ਦਾ ਕੀ ਭਰੋਸਾ, ਜੇ ਮੈਂ ਅੱਖਾਂ ਮੀਟ ਗਈ ਤਾਂ ਕਿਹਨੇ ਸੰਭਾਲਣੀਆਂ ਨੇ, ਤੁਸੀਂ ਆਪਣੀਆਂ ਚੀਜ਼ਾਂ ਆਪਣੇ ਨਾਲ ਲੈ ਜਾਓ। ਜਿਸ ਦਿਨ ਉਹ ਗਏ ਤਾਂ ਮਾਂ ਜੀ ਨੇ ਉਸੇ ਦਿਨ ਕਿਹੜਾ ਰੋਟੀ ਖਾਧੀ ਸੀ। ਉਹਨਾਂ ਨੇ ਬਾਬਾ ਜੀ ਦਾ ਸ਼ਹਿਰੋਂ ਦੇਸੀ ਘੀ ਬਣਾਏ ਬਿਸਕੁਟਾਂ ਦਾ ਪੀਪਾ ਬਾਬਾ ਜੀ ਤੋਂ ਚੋਰੀਓਂ ਉਹਨਾਂ ਨੂੰ ਇਹ ਕਹਿ ਕੇ ਚੁਕਵਾ ਦਿੱਤਾ ਕਿ ਜੇ ਤੁਹਾਨੂੰ ਕਿਧਰੇ ਜਾਣਾ ਵੀ ਪਿਆ ਤਾਂ ਰਾਹ ਵਿੱਚ ਤੁਹਾਡਾ ਕੰਮ ਤਾਂ ਸਰਜੂ। ਮਗਰੋਂ ਬਾਬਾ ਜੀ ਨੂੰ ਆਖ ਦਿੱਤਾ, ਆਪਾਂ ਹੋਰ ਬਣਾ ਲਾਂਗੇ ਬਿਸਕੁਟ। ਉਹ ਬਿਸਕੁਟ ਤਾਂ ਮੈਂ ਪੁਲਿਸ ਦੇ ਹੱਥ ਪਟਿਆਲੇ ਭੇਜਤੇ। ਉਹਨਾਂ ਦਿਨਾਂ ਵਿੱਚ ਬਾਪੂ ਜੀ ਨੇ ਸਾਈਂ ਅਤੇ ਗਫੂਰ ਦਾ ਪਤਾ ਕਰਨ ਲਈ ਇੱਕ ਸਿਪਾਹੀ ਨੂੰ ਪਿੰਡ ਭੇਜ ਦਿੱਤਾ। ਉਸਨੇ ਆ ਕੇ ਦੱਸਿਆ ਵੀ ਸਾਈਂ ਦਾ ਤਾਂ ਪਤਾ ਨਹੀਂ ਚੱਲਿਆ, ਗਫੂਰ ਨੂੰ ਤਾਂ ਪਹਿਲਾਂ ਹੀ ਤਾਂ ਮਾਂ ਜੀ ਨੇ ਅੰਦਰ ਲੁਕੋ ਲਿਆ ਸੀ, ਪਰ ਜਦੋਂ ਪਤਾ ਲੱਗਿਆ ਤਾਂ ਟੋਲੇ ਦੇ ਟੋਲੇ ਹੰਗਾਰੇ ਹੋਏ ਆ ਰਹੇ ਆ, ਸਿੱਖ ਮੁਸਲਮਾਨਾਂ ਨੂੰ ਲੱਭ ਰਿਹਾ, ਮਾਰ ਰਹੇ ਆ। ਅਤੇ ਇਹ ਗਫੂਰ ਫਿਰ ਵੀ ਬਾਬਾ ਜੀ ਦੀਆਂ ਲੱਤਾਂ ਨਾਲ ਚਿੰਬੜ ਕੇ ਰੋ ਰਿਹਾ ਸੀਗਾ। ਬਾਬਾ ਜੀ ਆਖਦੇ ਹੁੰਦੇ ਸੀਗੇ ਕਿ ਇਹ ਮੇਰੇ ਕੋਲ ਆ ਜੇ ਕੋਈ, ਮਜਾਲ ਹੈ ਤੈਨੂੰ ਹੱਥ ਲਾ ਵੀ ਦੇਵੇ। ਭਗਤੂ ਨੇ ਇੱਕ ਪੋਸਟ ਕਾਰਡ ਲਿਆ ਫੜਾਇਆ। ਇਹ ਪਾਕਿਸਤਾਨ ਤੋਂ ਆਇਆ ਸੀ। ਗਫੂਰ ਨੇ ਪਤਾ ਲਿਖਿਆ ਸੀ ਕਿ ਪਟਿਆਲੇ ਵਾਲਿਆਂ ਦੇ ਘਰ ਵਿੱਚ ਰੱਬੋ, ਜ਼ਿਲ੍ਹਾ ਲੁਧਿਆਣਾ, ਪਤਾ ਨਹੀਂ ਕਿਵੇਂ ਘੁੰਮਦਾ ਘੁੰਮਦਾ ਸਾਡੇ ਕੋਲ ਆ ਗਿਆ। ਕਾਰਡ ਵਿੱਚ ਉਸ ਨੇ ਲਿਖਿਆ ਸੀ ਕਿ ਬਾਬਾ ਜੀ, ਮੈਨੂੰ ਆ ਕੇ ਲੈ ਜਾਓ, ਪਿੰਡ ਸਾਡਾ ਲਾਹੌਰ ਦੇ ਨੇੜੇ ਹੀ ਹੈ। ਕਾਰਡ ਪੜ੍ਹਦਿਆਂ ਤਿੱਪ ਤਿੱਪ ਹੰਝੂ ਮੇਰੀਆਂ ਅੱਖਾਂ 'ਚੋਂ ਡਿੱਗਣ ਲੱਗ ਗਏ। ਇਹਦਾ ਮਤਲਬ ਗਫੂਰ ਠੀਕ ਠਾਕ ਪਹੁੰਚ ਗਿਆ ਪਾਕਿਸਤਾਨ। ਕਈ ਵਾਰੀ ਮੈਂ ਮਾਨੀ ਮਾਨਾ ਸਰਹੱਦ 'ਤੇ ਲੱਗੀ ਕੰਡਿਆਲੀ ਤਾਰ ਲੰਘ ਕੇ ਲਾਹੌਰ ਦੇ ਕੋਲ ਇੱਕ ਪਿੰਡ ਲੱਭ ਲੱਭਦੀ ਰਹੀ ਸੀ। ਮੈਨੂੰ ਲੱਗਦਾ ਸੀ ਕਿ ਉਹ ਵੀ ਵੱਡਾ ਗਿਆ ਹੋ ਗਿਆ ਹੋਣਾ। ਇੱਧਰ ਇਸ ਘਰ ਨਾਲ ਜੋ ਕੁਝ ਬੀਤਿਆ, ਪਤਾ ਨਹੀਂ ਕਿਉਂ ਮੈਂ ਗਫੂਰ ਨੂੰ ਦੱਸਣਾ ਚਾਹੁੰਦੀ ਸੀ। ਮੈਨੂੰ ਅਜੇ ਵੀ ਗਿਆਰਾਂ ਬਾਰਾਂ ਸਾਲਾਂ ਦਾ ਮਾੜਕੂ ਜਿਹਾ ਅਰਾਈਆਂ ਦਾ ਮੁੰਡਾ, ਜਿਹੜਾ ਮੰਗੂ ਕੱਟੀ ਦੇ ਗਲੇ 'ਚ ਗਾਨੀ ਪਾ ਰਿਹਾ ਸੀ, ਉਹੀ ਦਿਖ ਰਿਹਾ ਸੀਗਾ ਅਤੇ ਮੇਰੀ ਮੰਗੂ ਆਖਦਾ ਯਾਦ ਆ ਰਿਹਾ ਸੀਗਾ। ਮੈਂ ਸੋਚਦੀ ਸੀ ਕਿ ਉਹ ਸਾਡਾ ਘਰ, ਮਾਂ ਜੀ, ਬਾਬਾ ਜੀ ਕਿੱਥੇ ਚਲੇ ਗਏ? ਮਰ ਕੇ ਲੋਕ ਕਿੱਥੇ ਚਲੇ ਜਾਂਦੇ ਆ? ਕੀ ਵਕਤ ਨੂੰ ਪੁੱਠਾ ਨਹੀਂ ਗੇੜਿਆ ਜਾ ਸਕਦਾ? ਕੀ ਰੂਹਾਂ ਹੁੰਦੀਆਂ ਨੇ? ਕੀ ਕਿਸੇ ਹੋਰ ਜਨਮ 'ਚ ਚਲੀਆਂ ਜਾਂਦੀਆਂ ਨੇ? ਕੀ ਰੂਹਾਂ ਫੇਰ ਮਿਲਦੀਆਂ ਨੇ? ਗਫੂਰ ਕੌਣ ਸੀ? ਪੰਜਾਬ ਨੂੰ ਚੀਰ ਕੇ ਵੰਡ ਕਿਉਂ ਕਰਦੇ? ਇਹ ਸਾਰੇ ਸਵਾਲ ਮੇਰੇ ਜ਼ਿਹਨ 'ਚ ਘੁੰਮ ਰਹੇ ਸੀ। ਬੀਜੀ ਨੇ ਪੁੱਛਿਆ, ਕੀ ਗਫੂਰ ਦਾ ਖਤ ਆਇਆ ਸੀ? ਕੀ ਲਿਖਦਾ? ਮੈਨੂੰ ਵੀ ਚੰਦਰਾ ਬੜੀ ਯਾਦ ਆਉਂਦਾ, ਉਹਦਾ ਵੀ ਪਿਛਲੇ ਜਨਮਾਂ ਦਾ ਸਾਡੇ ਨਾਲ ਪਤਾ ਨਹੀਂ ਕੀ ਸੰਬੰਧ ਹੋਣਾ। ਮੈਨੂੰ ਯਾਦ ਆਉਣ ਵਾਲਿਆਂ ਵਿੱਚੋਂ ਤਾਂ ਮਾਂ ਜੀ ਅਤੇ ਬਾਬਾ ਜੀ ਨੇ ਗਫੂਰ ਅਤੇ ਨਾਲ ਗਫੂਰ ਵੀ ਰਲ ਗਿਆ ਸੀ, ਜੀਨਤ ਵੀ। ਮੈਨੂੰ ਰੱਬ ਦੀ ਖੇਡ ਸਮਝ ਨਹੀਂ ਸੀ ਆ ਰਹੀ ਵੀ ਲੋਕਾਂ ਦਾ ਦੇ ਪੂਰੇ ਦੇ ਪੂਰੇ ਜੱਗ ਦੇ ਉੱਤੇ ਆਉਂਦੇ ਅਤੇ ਲੰਘ ਜਾਂਦੇ ਨੇ, ਜਾਣ ਤੋਂ ਪਹਿਲਾਂ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ ਆਉਂਦਾ ਕਿ ਆਉਣ ਵਾਲੇ ਸਮੇਂ ਵਿੱਚ ਕੀ ਹੋਊਗਾ, ਧਰਤੀ 'ਤੇ ਜਾਵਾਂਗੇ, ਕਿਹੜੇ ਲੋਕ ਮਿਲਣਗੇ। ਮੈਨੂੰ ਤਾਂ ਲੱਗਦਾ ਜਿਵੇਂ ਬਾਜ਼ੀਗਰਨੀ ਮਿੱਟੀ ਦੇ ਖਿਡੌਣੇ ਬਣਾ ਬਣਾ ਕੇ ਰੱਖੀ ਜਾਂਦੀ ਹੈ ਅਤੇ ਮੁੜ ਅੱਗੇ ਅੱਗ ਵਿੱਚ ਪਕਾ ਕੇ ਰੱਖਦੀ ਹੈ, ਖਾਰੇ ਵਿੱਚ ਰੱਖ ਕੇ ਗਲੀ ਗਲੀ ਹੋਕਾ ਦਿੰਦੀ ਹੈ, ਲੈ ਲਓ, ਲੈ ਲਓ ਘੁੱਗੂ ਘੋੜੇ।
ਅਤੇ ਜਵਾਕ ਲੈ ਭੱਜ ਕੇ ਉਹਨਾਂ ਨੂੰ ਲੈ ਜਾਂਦੇ ਆ। ਬਾਜ਼ੀਗਰਨੀ ਮਨ ਵਿੱਚ ਹੱਸਦੀ ਹੈ ਕਿ ਬੱਚੇ ਇਹਨਾਂ ਨੂੰ ਜਿਉਂਦੇ ਜਾਗਦੇ ਸਮਝਦੇ ਨੇ, ਅਸਲ ਵਿੱਚ ਮਿੱਟੀ ਦੇ ਖਿਡੌਣੇ ਹੀ ਹੈ। ਕਦੇ ਕਦੇ ਮੈਨੂੰ ਐਂ ਲੱਗਦਾ ਹੈ ਕਿ ਰੱਬ ਵੀ ਸਾਡੇ ਨਾਲ ਐਂ ਕਰ ਰਿਹਾ। ਕਈ ਵਰ੍ਹੇ ਲੰਘ ਜਾਣ ਪਿੱਛੋਂ ਪਾਕਿਸਤਾਨ ਤੋਂ ਪੋਸਟਕਾਰਡ ਭੇਜ ਕੇ ਗਫੂਰ ਨੇ ਬਾਬਾ ਜੀ ਨੂੰ ਉਸ ਨੂੰ ਵਾਪਸ ਲਿਜਾਣ ਲਈ ਆਖਿਆ। ਕਈ ਸਾਲ ਹੋਏ ਪਾਕਿਸਤਾਨੀ ਲੇਖਕਾ ਅਫਜ਼ਲ ਤੌਫੀਸ ਦਿੱਲੀ ਅੰਮ੍ਰਿਤਾ ਨੂੰ ਮਿਲਣ ਆਈ ਤਾਂ ਉਸ ਕੋਲੋਂ ਭਾਵੇਂ ਪਟਿਆਲੇ ਦਾ ਵੀਜ਼ਾ ਨਹੀਂ ਸੀ, ਉਹ ਟੈਕਸੀ ਵਿੱਚ ਪਟਿਆਲੇ ਯੂਨੀਵਰਸਿਟੀ ਸਾਡੇ ਘਰ ਆ ਗਈ। ਮੇਰੇ ਮੇਰੇ ਕਿਹੜਾ ਮੱਥੇ 'ਤੇ ਲਿਖਿਆ ਸੀ ਕਿ ਮੈਂ ਪਾਕਿਸਤਾਨੀ ਹਾਂ? ਮੈਂ ਵੀ ਤਾਂ ਤੁਹਾਡੇ ਲੋਕਾਂ ਵਰਗੀ ਹਾਂ। ਨਾਲੇ ਜੇ ਕੋਈ ਪੁੱਛ ਵੀ ਲੈਂਦਾ ਤਾਂ ਮੈਂ ਆਖਣਾ ਸੀ ਕਿ ਮੈਂ ਟਿਵਾਣਾ ਦੇ ਘਰ ਚੱਲੀ ਹਾਂ। ਫਿਰ ਕਿਹਨੇ ਰੋਕਣਾ ਸੀ ਮੈਨੂੰ? ਉਹਨੇ ਚਾਹ ਪੀਂਦੀ ਨੇ ਹੱਸ ਕੇ ਕਿਹਾ। ਲਾਹੌਰ ਦੇ ਆਲੇ ਦੁਆਲੇ ਦੇ ਕਿੰਨੇ ਕੁ ਪਿੰਡਾਂ ਕਿੰਨੇ ਕੁ ਪਿੰਡ ਨੇ? ਮੈਂ ਤੌਫੀਸ ਨੂੰ ਪੁੱਛਿਆ। ਮੇਰੇ ਮਨ ਵਿੱਚ ਗਫੂਰ ਦਾ ਪਿੰਡ ਸੀ। ਕਈ ਨੇ ਉਹਨਾਂ ਪਿੰਡਾਂ ਵਿੱਚੋਂ ਜੇ ਕਿਸੇ ਨੂੰ ਲੱਭਣਾ ਹੋਵੇ ਤਾਂ ਕਿਵੇਂ ਲੱਭਾਂਗੇ? ਮੈਂ ਪੁੱਛਿਆ। ਤੂੰ ਕਿਹਨੂੰ ਲੱਭਣਾ ਹੈ? ਪਾਰਟੀਸ਼ਨ ਤੋਂ ਪਹਿਲਾਂ ਸਾਡੇ ਘਰ ਗਿਆਰਾਂ ਬਾਰਾਂ ਸਾਲਾਂ ਦਾ ਨਾ ਇੱਕ ਲੜਕਾ ਗਫੂਰ ਸੀਗਾ। ਚੰਦਰਾ ਬੜਾ ਯਾਦ ਆਉਂਦਾ ਮੈਨੂੰ। ਕਈ ਵਰ੍ਹਿਆਂ ਮਗਰੋਂ ਉਸ ਨੇ ਬਾਬਾ ਜੀ ਦੇ ਨਾਂ 'ਤੇ ਪੋਸਟਕਾਰਡ ਪਾਇਆ ਸੀ, ਜਿਸ ਵਿੱਚ ਲਿਖਿਆ ਸੀ ਕਿ ਸਾਡਾ ਪਿੰਡ ਲਾਹੌਰ ਦੇ ਨੇੜੇ ਹੈ, ਪਰ ਉਸ ਨੇ ਪਿੰਡ ਦਾ ਨਾਂ ਨਹੀਂ ਸੀ ਲਿਖਿਆ। ਬੜਾ ਮਨ ਕਰਦਾ ਸੀ ਕਿ ਗਫੂਰ ਦਾ ਕਿਸੇ ਤਰ੍ਹਾਂ ਪਤਾ ਲੱਗ ਜਾਏ। ਉਸ ਨੇ ਅੱਬਾ ਦਾ ਅੱਬਾ ਦਾ ਨਾਂ ਕੀ ਸੀ? ਕਹਿੰਦੀ ਪਤਾ ਨਹੀਂ। ਇੰਨਾ ਕੁ ਪਤਾ ਕਿ ਉਹਦਾ ਪਿੰਡ ਮੰਡੀਆਂ ਸੀ। ਉਹਦਾ ਬੜਾ ਅੱਬਾ ਗਰੀਬ ਅਰਾਈਂ ਸੀ। ਆਖਦਾ ਸੀ ਕਿ ਗਫੂਰ ਤੁਹਾਡੇ ਕਿੱਥੇ ਰਹਿ ਇੱਥੇ ਰਹਿ ਕੇ ਰੱਜ ਕੇ ਰੋਟੀ ਖਾ ਲੂਗਾ। ਹੌਲੀ ਹੌਲੀ ਉਹ ਇਹ ਸਾਰਾ ਕੁਛ ਭੁੱਲ ਗਿਆ ਸੀਗਾ। ਸਾਡੇ ਘਰ ਨੂੰ ਉਹ ਆਪਣਾ ਘਰ ਸਮਝਣ ਲੱਗ ਪਿਆ ਸੀ। ਤੂੰ ਕਿੱਡੀ ਕੁ ਸੀ ਉਦੋਂ? ਗਫੂਰ ਜਿੱਡੀ ਕੁ ਸੀ, ਦਸ ਗਿਆਰਾਂ ਸਾਲਾਂ ਦੀ। ਬਿਨਾਂ ਕਿਸੇ ਅਤੇ ਪਤੇ ਤੋਂ ਉਹ ਕਿਵੇਂ ਲੱਭੂਗਾ? ਤਫੀਸ ਨੇ ਜਦੋਂ ਇਹ ਕਿਹਾ ਤਾਂ ਮੇਰੇ ਮਨ ਨੂੰ ਬੇਚੈਨੀ ਜਿਹੀ ਲੱਗ ਗਈ। ਤਫੀਸ ਆਖਣ ਲੱਗੀ, ਜਿੱਥੇ ਜਲੰਧਰ ਕੋਲ ਸਾਡਾ ਸਾਡਾ ਵੀ ਇੱਕ ਪਿੰਡ ਹੈ, ਉੱਥੇ ਹੁਣ ਸਾਡਾ ਕੋਈ ਨਹੀਂ ਰਹਿੰਦਾ। ਹੱਲਿਆਂ ਵੇਲੇ ਮੇਰੇ ਸਾਰੇ ਮੇਰੇ ਸਾਰੇ ਘਰਦਿਆਂ ਨੂੰ ਵੱਢ ਟੁੱਕ ਕੇ ਖੂਹ ਸੁੱਟ ਦਿੱਤਾ ਸੀ। ਉਸ ਵੇਲੇ ਮੈਂ ਕਿੱਧਰ ਗਈ ਗਈ ਹੋਈ ਸੀ, ਪਤਾ ਨਹੀਂ ਬਚ ਗਈ। ਬੜਾ ਜੀਅ ਕਰਦਾ ਸੀ ਵੀ ਆਪਣੇ ਪੇਕਿਆਂ ਦੀ ਧਰਤੀ ਦੇਖਾਂ। ਤੂੰ ਸੁਣਾ, ਤੇਰਾ ਕੀ ਹਾਲ ਹੈ? ਮੈਂ ਪੁੱਛਿਆ ਸੀ ਕਿ ਹੋਰ ਮੈਂ ਕਿਹਨੂੰ ਮਿਲਣ ਜਾਵਾਂ? ਉਸ ਨੇ ਤਾਂ ਤੇਰਾ ਨਾਂ ਲਿਆ। ਚੰਗਾ ਕੀਤਾ, ਹੁਣ ਸਾਡੇ ਕੋਲ ਰਹਿਣਾ ਚਾਰ ਦਿਨ। ਮੈਂ ਕਿਹਾ। ਟੈਕਸੀ ਵਾਲੇ ਨੇ ਮੋੜ ਦਿੱਤਾ। ਇੱਕ ਅੱਧ ਦਿਨ ਤਾਂ ਰਹੂੰਗੀ ਨਾ? ਤੇਰਾ ਸਰਦਾਰ ਜੀ ਤਾਂ ਨਹੀਂ ਗੁੱਸੇ ਹੋ ਜੂ? ਉਸਨੇ ਪੁੱਛਿਆ। ਫਿਰ ਕਹਿਣ ਲੱਗੀ, ਉਂਝ ਮੈਂ ਆਪੇ ਸੋਚ ਲਿਆ ਸੀ ਕਿ ਤੇਰਾ ਘਰ ਵਾਲਾ ਕੋਈ ਆਮ ਬੰਦਾ ਤਾਂ ਹੋਵੇਗਾ ਨਹੀਂ ਜਿਹੜਾ ਤੇਰੇ ਨਾਲ ਨਾਰਾਜ਼ ਹੋਵੇ ਬਈ ਇੱਕ ਮੁਸਲਮਾਨ ਔਰਤ ਨੂੰ ਘਰ 'ਚ ਰੱਖ ਲਿਆ। ਤੇਰਾ ਬਸ ਇੱਕੋ ਬੇਟਾ ਹੈ ਨਾ? ਬਹੁਤ ਸਾਊ ਹੈ। ਹਾਂ, ਮੈਂ ਕਿਹਾ। ਉਹ ਹੱਸ ਪਈ ਅਤੇ ਕਹਿਣ ਲੱਗੀ, ਮੇਰਾ ਵੀ ਇੱਕ ਬੇਟਾ ਹੈ, ਬਹੁਤ ਸ਼ਰੀਫ। ਉਹਦਾ ਮੈਂ ਬੜੇ ਚਾਵਾਂ ਨਾਲ ਵਿਆਹ ਕੀਤਾ, ਪਰ ਵਹੁਟੀ ਲੈ ਕੇ ਅੱਡ ਹੋ ਗਿਆ। ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਕਿਸ ਨੂੰ ਕਿਸੇ ਨੇ ਸੱਚ ਹੀ ਆਖਿਆ ਕਿ ਨੋਟ ਤੜਾਇਆ, ਮੁੰਡਾ ਵਿਆਹਿਆ, ਹੱਥੋਂ ਗਿਆ। ਹੁਣ ਮੁੰਡਾ ਮੇਰਾ ਬੜਾ ਦੁਖੀ ਆ। ਵਹੁਟੀ ਉਹਨੂੰ ਆਪਣੇ ਆਪ ਤੋਂ ਬਿਨਾਂ ਕਿਸੇ ਹੋਰ ਦਾ ਖਿਆਲ ਰੱਖਣ ਨਹੀਂ ਦਿੰਦੀ। ਹਾਂ ਸੱਚ, ਤੂੰ ਮੇਰਾ ਕੁਝ ਪੜ੍ਹਿਆ ਹੈ, ਲਿਖਿਆ? ਮੈਂ ਇੰਨਾ ਕੁਛ ਲਿਖਦੀ ਹਾਂ ਕਿ ਨਹੀਂ? ਤੁਹਾਡੀਆਂ ਕਹਾਣੀਆਂ ਮੈਂ ਪੜ੍ਹਦੀ ਹਾਂ, ਮੈਂ ਕਿਹਾ। ਉਹਨਾਂ ਪਤਾ ਹੈ, ਚੰਗਾ ਲਿਖਦੀ ਹੈ ਤੂੰ। ਹਾਂ, ਰੱਬ ਦਾ ਦਿੱਤਾ ਸਾਰਾ ਕੁਝ ਹੈ, ਫਿਰ ਵੀ ਇੱਕ ਖੋਹ ਜਿਹੀ ਪੈਂਦੀ ਰਹਿੰਦੀ ਹੈ। ਜੀਅ ਕਰਦਾ ਵੀ ਸਮਾਂ ਪੁੱਠਾ ਘੁੰਮ ਜਾਵੇ, ਮੁੜ ਕੇ ਉਹੀ ਆਪਣਾ ਗਰਾਂ, ਆਪਣੇ ਲੋਕ, ਪਹਿਲਾਂ ਵਾਲਾ ਸਮਾਂ ਹੋ ਜੇ। ਕਈ ਵਾਰੀ ਤਾਂ ਨਹੀਂ ਅਸਲੀ ਅਗਲੀ ਵੀਜ਼ਾ ਮੈਂ ਲੈ ਕੇ ਆਊਂਗੀ, ਅਗਲੀ ਵਾਰੀ ਵੀਜ਼ਾ ਲੈ ਕੇ ਆਊਂਗੀ ਅਤੇ ਇੱਥੇ ਰਹੂੰਗੀ। ਹੈਂ, ਉਹ ਖੂਹ ਵੀ ਦੇਖ ਕੇ ਆਵਾਂਗੀ ਜਿੱਥੇ ਮੇਰੇ ਸਾਰੇ ਘਰ ਦੇ ਵੱਢੇ ਟੁੱਕੇ ਸਨ।
ਮੈਂ ਕਈ ਸਾਲ ਲੰਘ ਗਏ। ਇੱਕ ਦਿਨ ਮੈਨੂੰ ਪਤਾ ਲੱਗਿਆ ਕਿ ਲਾਹੌਰ ਵਿੱਚ ਇੱਕ ਕਾਨਫਰੰਸ ਹੋ ਰਹੀ ਸੀ। ਉਸ ਵਿੱਚ ਮੈਨੂੰ ਵੀ ਸੱਦਿਆ ਗਿਆ ਸੀ। ਗਫੂਰ ਬਾਰੇ ਸੋਚ ਕੇ ਮੈਂ ਪਾਕਿਸਤਾਨ ਜਾਣ ਲਈ ਹਾਂ ਕਰ ਦਿੱਤੀ। ਪਾਸਪੋਰਟ ਵੀ ਬਣਾ ਲਿਆ। ਗਫੂਰ ਦੇ ਪਰਿਵਾਰ ਬਾਰੇ ਆਪੇ ਸੋਚ ਕੇ ਉਸ ਦੀ ਵਹੁਟੀ, ਬੱਚੇ ਹੋਣਗੇ। ਮੈਂ ਕੁਝ ਚੀਜ਼ਾਂ ਖਰੀਦ ਕੇ ਅਟੈਚੀ ਕੇਸ ਵਿੱਚ ਰੱਖ ਲਈਆਂ। ਕਾਨਫਰੰਸ ਵਿੱਚ ਪਹੁੰਚਣ ਤੱਕ ਮੈਨੂੰ ਵਾਰ-ਵਾਰ ਗਫੂਰ ਦਾ ਖਿਆਲ ਆਉਂਦਾ ਰਿਹਾ। ਇੱਕ ਅੰਗਰੇਜ਼ ਵੇਲੇ ਦੇ ਆਲੀਸ਼ਾਨ ਮਹਿੰਗੇ ਹੋਟਲ 'ਚ ਸਾਨੂੰ ਠਹਿਰਾਇਆ ਗਿਆ। ਉੱਥੇ ਰਹਿਣ, ਖਾਣ ਪੀਣ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਸੀ ਅਤੇ ਸਿਰਫ ਬੈੱਡ ਟੀ ਅਸੀਂ ਪੱਲਿਓਂ ਪੀਣੀ ਹੁੰਦੀ ਸੀ। ਉੱਥੇ ਪਹੁੰਚ ਕੇ ਮੈਂ ਪ੍ਰਬੰਧਕਾਂ ਵਿੱਚੋਂ ਇੱਕ ਨੂੰ ਗਫੂਰ ਬਾਰੇ ਦੱਸ ਕੇ ਪੁੱਛਿਆ ਕਿ ਗਫੂਰ ਨੂੰ ਕਿਸੇ ਤਰ੍ਹਾਂ ਇੱਥੇ ਲੱਭਿਆ ਜਾ ਸਕਦਾ? ਉਹ ਲਾਹੌਰ ਦੇ ਨੇੜੇ ਕਿਸੇ ਪਿੰਡ ਵਿੱਚ ਰਹਿੰਦਾ। ਮੇਰੀ ਆਵਾਜ਼ ਵਿੱਚ ਸ਼ਾਇਦ ਕੋਈ ਤਰਲਾ ਸੀ। ਉਸ ਨੇ ਆਖਿਆ ਕਿ ਮੈਂ ਦੋ ਚਾਰ ਬੰਦਿਆਂ ਨੂੰ ਮੋਟਰਸਾਈਕਲ 'ਤੇ ਭੇਜ ਦਿਆਂਗਾ ਅਤੇ ਉਹ ਗਫੂਰ ਨੂੰ ਲੱਭ ਲੈਣਗੇ। ਮੈਂ ਦੱਸਿਆ ਕਿ ਉਸ ਪਿੰਡ ਵਿੱਚ ਜਾ ਕੇ ਇਹ ਪੁੱਛਣਾ ਕਿ ਮੰਡੀਆਂ ਪਿੰਡ ਦਾ ਰੱਬੋਂ ਤੋਂ ਆਇਆ ਗਫੂਰ ਕਿਹੜਾ ਹੈ। ਮੈਨੂੰ ਅਤੇ ਹਰਜਿੰਦਰ ਕੌਰ ਨੂੰ ਇੱਕ ਕਮਰੇ 'ਚ ਠਹਿਰਾਇਆ ਗਿਆ ਸੀ। ਸਵੇਰੇ ਸਵੇਰੇ ਘਰੋਂ ਬਹਿਰਾ ਦੋ ਕੱਪ ਚਾਹ ਲੈ ਕੇ ਆਇਆ। ਚਾਹ ਪੀਣ ਤੋਂ ਬਾਅਦ ਸਲਾਮ ਕਰਕੇ ਚਲਾ ਗਿਆ। ਹਰਜਿੰਦਰ ਕੌਰ ਮੈਨੂੰ ਪੁੱਛਣ ਲੱਗੀ ਵੀ ਇਹ ਇਹਨੂੰ ਪੈਸੇ ਨਹੀਂ ਦੇਣੇ? ਮੈਂ ਆਖਿਆ, ਪਤਾ ਨਹੀਂ, ਦੇ ਤੇ ਬਸ ਜਿਹੜੇ ਦੇਣੇ ਆ। ਉਸਨੇ ਟੈਲੀਫੋਨ ਕਰਕੇ ਇੱਕ ਡੈਲੀਗੇਟ ਤੋਂ ਪੁੱਛਿਆ ਕਿ ਇੱਥੇ ਇੱਕ ਚਾਹ ਕੱਪ ਕਿੰਨੇ ਦਾ ਹੈ? ਪਤਾ ਲੱਗਣ 'ਤੇ ਉਹਨੇ ਮੈਨੂੰ ਹੈਰਾਨ ਹੋ ਕੇ ਦੱਸਿਆ ਕਿ ਇੱਥੇ ਇੱਕ ਚਾਹ ਕੱਪ ਚਾਲੀ ਰੁਪਈਏ ਦਾ ਹੈ। ਮੈਂ ਹੱਸ ਕੇ ਕਿਹਾ, ਅਤੇ ਤਾਂ ਹੀ ਸਵੇਰੇ ਬਹਿਰਾ ਅੱਸੀ ਰੁਪਈਏ ਦੇ ਚਾਹ ਦੇ ਦੋ ਕੱਪ ਅਤੇ ਤੀਹ ਰੁਪਈਏ ਟਿੱਪ ਦੇ ਕੇ ਸਮਝ ਕੇ ਸਾਰਾ ਸੌ ਰੁਪਈਏ ਦਾ ਨੋਟ ਹੀ ਲੈ ਗਿਆ ਸੀਗਾ। ਮੈਂ ਤਾਂ ਸੋਚਿਆ ਕਿ ਕੱਲ੍ਹ ਨੂੰ ਬੈੱਡ ਟੀ ਦੇ ਪੈਸੇ ਮੈਂ ਦੇ ਦਿਆਂਗੀ, ਪਰ ਨਾ ਬਾਬਾ ਨਾ, ਆਪਾਂ ਬੈੱਡ ਟੀ ਨਹੀਂ ਮੰਗਵਾਉਣੀ, ਕਿਹੜਾ ਸੌ ਰੁਪਈਏ ਚਾਹ ਦੇ ਦੋ ਕੱਪ ਮੰਗਾਵੇ, ਹਰਜਿੰਦਰ ਕੌਰ ਨੇ ਦਲੀਲ ਦਿੱਤੀ। ਇਹ ਹਿਸਾਬ ਨਾਲ ਸਾਡੀ ਰਿਹਾਇਸ਼ ਅਤੇ ਰੋਟੀ ਪਾਣੀ 'ਤੇ ਕਿੰਨਾ ਖਰਚਾ ਕਰਦੇ ਹੋਣਗੇ ਅਤੇ ਸੌ ਰੁਪਈਆ ਬਚਾਉਣ ਲਈ ਬੈੱਡ ਟੀ ਨਾ ਪੀਏ, ਇਹ ਚੰਗਾ ਨਹੀਂ ਲੱਗਦਾ। ਚਲੋ, ਕਾਨਫਰੰਸ ਖਤਮ ਹੋਣ 'ਤੇ ਸੀ ਅਤੇ ਮੈਨੂੰ ਸੀਗਾ ਵੀ ਅਖਬਾਰ ਵਿੱਚ ਡੈਲੀਗੇਟਾਂ ਦੀ ਲਿਸਟ ਵਿੱਚ ਤੁਹਾਡਾ ਨਾਂ ਪੜ੍ਹ ਕੇ ਇੱਧਰਲੇ ਅਤੇ ਕੁਝ ਟਿਵਾਣੇ ਮੈਨੂੰ ਮਿਲਣ ਆਏ। ਸਾਰਿਆਂ ਨੇ ਦੱਸਿਆ। ਕਾਨਫਰੰਸ ਜਦੋਂ ਖਤਮ ਹੋਈ ਤਾਂ ਮੈਂ ਦੱਸਿਆ ਵੀ ਉੱਧਰ ਟਿਵਾਣਾ ਬ੍ਰਦਰਜ਼ ਨਾਂ ਦੀ ਇੱਕ ਸੰਸਥਾ ਬਣੀ ਹੋਈ ਹੈ, ਤੁਸੀਂ ਉਸ ਦੇ ਮੈਂਬਰ ਬਣ ਜਾਓ, ਫਿਰ ਆਉਣਾ ਜਾਣਾ ਸੌਖਾ ਹੋ ਜਾਊਗਾ। ਜਦੋਂ ਕਾਨਫਰੰਸ ਦਾ ਪਹਿਲਾ ਸੈਸ਼ਨ ਮੁੱਕਿਆ ਤਾਂ ਲੰਚ ਟਾਈਮ ਹੋਇਆ ਤਾਂ ਮੈਨੂੰ ਉਸੇ ਕੱਲ੍ਹ ਵਾਲੇ ਬੰਦੇ ਨੇ ਦੱਸਿਆ ਕਿ ਤੁਹਾਡਾ ਗਫੂਰ ਲੱਭ ਗਿਆ ਹੈ, ਨਾਲ ਵਾਲੇ ਕਮਰੇ ਵਿੱਚ ਬੈਠਾ ਹੈ। ਮੈਂ ਦੂਜੇ ਕਮਰੇ ਵਿੱਚ ਗਈ ਤਾਂ ਮੜੂਆ ਜਿਹਾ ਬੰਦਾ, ਜਿਸ ਨੇ ਮੁਸਲਮਾਨਾਂ ਵਾਲੀ ਸਲਵਾਰ ਕਮੀਜ਼ ਪਾਈ ਹੋਈ ਸੀ ਅਤੇ ਸਿਰ ਉੱਤੇ ਸਾਫੀ ਵਲੇਟੀ ਹੋਈ ਸੀ, ਮੇਰੇ ਸਾਹਮਣੇ ਖੜ੍ਹਾ ਸੀ। "ਗਫੂਰ?" ਮੈਂ ਆਖਿਆ ਤਾਂ ਉਹ ਤ੍ਰਿਭਕ ਕੇ ਮੇਰੇ ਵੱਲ ਝਾਕਿਆ। ਪਟਿਆਲੇ ਵਾਲੇ ਬੀਬਾ ਆਖਦਾ ਹੁੰਦਾ ਸੀ ਮੈਨੂੰ। ਉਹ ਮੇਰੇ ਪੈਰਾਂ ਵੱਲ ਝੁਕਿਆ।